ਗੱਲ ਕਰਦੇ ਹਾਂ ਦਲਜੀਤ ਦੀ। ਬਾਈ ਦੇਖੋ, ਮੰਨਦੇ ਹਾਂ ਆਪਾਂ ਕਿ ਬਾਈ Babbu Maan ਦੇ ਫੈਨ ਆ, ਕੁਛ ਵੀ ਆ, ਪਰ ਜਦੋਂ ਗੱਲ Punjab ਦੀ ਆ ਜਾਂਦੀ ਆ, ਉਹ ਬੰਦੇ ਨੇ ਚਲੋ ਜਸਵੰਤ ਸਿੰਘ ਖਾਲੜਾ ਜੀ ਦੇ ਵੀ ਮੂਵੀ ਬਣਾਈ ਆ, 84 'ਤੇ ਵੀ ਮੂਵੀ ਬਣਾਈ ਆ, ਸੋ ਆਪਾਂ ਸਪੋਰਟ ਕਰਨੀ ਤਾਂ ਬਣਦੀ ਹੁੰਦੀ ਹੈ ਇਸ ਟਾਈਮ ਜੋ ਦੇ ਹਾਲਾਤ ਹੋਏ ਪਏ ਨੇ। ਮੈਨੂੰ ਪਤਾ ਸੀ ਬਈ, ਮੈਂ ਜਦੋਂ ਵੇਖਿਆ ਨਾ ਉਹਨੂੰ ਬੰਦੇ ਨੂੰ ਕਿ ਉਹ ਇੰਡੀਆ ਜਦੋਂ ਉਹਨੇ ਸ਼ੋਅ ਕੀਤੇ ਸੀ ਨਾ, ਕਹਿਣ ਦਾ ਮਤਲਬ ਜਦੋਂ ਬਾਲੀਵੁੱਡ 'ਚ ਹੀ ਗਿਆ ਸੀ ਨਾ, ਮੈਂ ਤਾਂ ਉਦੋਂ ਹੀ ਮਤਲਬ ਇੱਕ ਆਪਦੇ ਅੰਦਾਜ਼ਾ ਜਿਹਾ ਲਾ ਲਿਆ ਸੀ ਕਿ ਇਹਨੇ ਬਈ ਐਂਡ 'ਤੇ ਆ ਕੇ ਨਾ ਇਹਨਾਂ ਤੋਂ ਹੀ ਆਪਣਾ ਜੁੱਤੀਆਂ ਖਾਣੀਆਂ ਬਾਲੀਵੁੱਡ ਵਾਲਿਆਂ ਤੋਂ ਹੀ, ਜਿਨ੍ਹਾਂ ਦਾ ਮਤਲਬ ਇੰਨਾ ਕਰਦਾ ਸੀ ਬਾਲੀਵੁੱਡ ਵਾਲਿਆਂ ਦਾ, ਉਹਨਾਂ ਦੇ ਉੱਥੋਂ ਦੇ ਲੋਕਾਂ ਦਾ ਇੰਨਾ ਕਰਦਾ ਸੀ ਆ, ਉਹਨਾਂ ਨੇ ਇਹਨੂੰ ਮਤਲਬ ਗੱਦਾਰ ਕਹਿਣ ਲੱਗ ਜਾਣਾ। ਇਹ ਚੀਜ਼ ਦਾ ਮੈਨੂੰ ਪਤਾ ਸੀ ਅਤੇ ਇਹ ਹੋਈ। ਠੀਕ ਹੈ, ਮੈਂ ਤੁਹਾਨੂੰ ਇੱਕ ਮਤਲਬ ਚੰਗੀ ਤਰ੍ਹਾਂ ਤੁਹਾਨੂੰ ਗੱਲ ਸਮਝਾਉਣਾ ਕੀ ਚੱਕਰ ਆ ਸਾਰਾ। ਆਪਣੇ ਬਾਈ ਦੀ ਗੱਲ ਕਰਦੇ ਹਾਂ। ਬਾਈ ਨੇ ਬਾਲੀਵੁੱਡ 'ਚ ਵੱਧ ਤੋਂ ਵੱਧ 2-3 ਗਾਣੇ ਕੱਢੇ ਆ ਨਾ, 4 ਕੱਢੇ, ਪਰ ਬਾਈ ਨੇ ਆਪਦੀ ਉੱਥੇ ਮਤਲਬ ਪਛਾਣ ਨਹੀਂ ਬਣਾਈ। ਕਹਿਣ ਦਾ ਮਤਲਬ ਜੋ ਕੀਤਾ ਉਹਨੇ ਬਸ ਗਾਇਆ, ਵੱਡੀਆਂ ਵੱਡੀਆਂ ਮੂਵੀਆਂ 'ਚ ਗਾਇਆ, ਬਸ ਗੱਲ ਖਤਮ। ਥੋੜ੍ਹੇ ਥੋੜ੍ਹੇ ਲੋਕਾਂ ਨੂੰ ਉੱਥੇ ਪਤਾ ਹੈ ਨਾ ਆਪਣੇ ਬਾਈ ਬਾਰੇ, ਪਰ ਬਾਈ ਆਪਣਾ ਚਾਹੁੰਦਾ ਸੀ ਕਿ ਉਹ Punjab ਦੇ ਹੱਕਾਂ ਲਈ ਗਾਵੇ, Punjab ਵਾਸਤੇ ਗਾਵੇ, ਅਤੇ ਉਹ Punjab 'ਚ ਹੀ ਰਿਹਾ, Punjabi 'ਚ ਹੀ ਉਹਨੇ ਗਾਣੇ ਗਾਏ ਅਤੇ Punjabi 'ਚ ਹੀ ਬਾਲੀਵੁੱਡ 'ਚ ਹੀ ਉਹਨੇ ਆਪਣਾ ਜਿਹੜਾ ਨਾਮ ਬਣਾਇਆ ਹੈ ਨਾ। ਦਲਜੀਤ ਬਈ ਮੈਂ ਇਹ ਨਹੀਂ ਕਹਿੰਦਾ ਵੀ ਉਹਨੇ ਗਲਤੀ ਕੀਤੀ, ਕੁਛ ਵੀ ਕੀਤਾ ਬਾਲੀਵੁੱਡ 'ਚ, ਉਹਦੀ ਪਰਸਨਲ ਜ਼ਿੰਦਗੀ ਉਹ ਜੋ ਮਰਜ਼ੀ ਕਰੇ, ਆਪਾਂ ਨੂੰ ਕੀ ਲੈਣਾ ਹੈ ਨਾ। ਪਰ ਬਾਈ ਜਦੋਂ ਇਹ ਗੱਲਾਂ ਕਰਦਾ ਹੁੰਦਾ ਸੀਗਾ ਕਿ ਵੀ ਕਹਿੰਦਾ ਹੁੰਦਾ ਇੰਟਰਵਿਊ 'ਚ ਬਾਲੀਵੁੱਡ ਕੀ ਆ, ਇੱਕ ਇੰਡਸਟਰੀ ਆ, ਉੱਥੇ ਗਾਣੇ ਬਣਦੇ ਆ, ਉੱਥੇ ਮੂਵੀਆਂ ਬਣਦੀਆਂ, ਉਹ ਤਾਂ ਅਸੀਂ ਮੋਟਰ 'ਤੇ ਬਣਾ ਲੈਂਦੇ। ਅੱਜ ਉਹ ਚੀਜ਼ਾਂ ਸੱਚੀਆਂ ਹੋਈ ਜਾਂਦੀਆਂ। ਬਾਈ ਨੂੰ ਪਤਾ ਸੀ ਬਾਲੀਵੁੱਡ ਕੁਛ ਨਹੀਂ ਹੈ, ਬਾਲੀਵੁੱਡ ਹੈ ਇੱਕ ਖੂਹ ਹੈ ਜਿਹਦੇ 'ਤੇ ਡਿੱਗ ਗਏ ਤਾਂ ਬਾਹਰ ਨਹੀਂ ਆ ਸਕਦੇ ਹੈ ਨਾ। ਗੁਰੂ ਰੰਧਾਵਾ ਹੋ ਗਿਆ, ਜੱਸੀ ਗਿੱਲ ਹੋ ਗਿਆ, ਹੋਰ ਵੀ ਕਈ ਸਿੰਗਰ ਜਿਹੜੇ ਬਾਲੀਵੁੱਡ 'ਚ ਗਏ, ਉਹਨਾਂ ਨੇ ਆਪਦਾ ਉੱਥੇ ਜਾ ਕੇ ਨਾਮ ਥੱਲੇ ਡੇਗ ਲਿਆ, Punjab 'ਚ ਨਾਮ ਮਤਲਬ ਡੇਗ ਲਿਆ ਉਹਨਾਂ ਨੇ। ਬਾਲੀਵੁੱਡ 'ਚ ਉਹਨਾਂ ਨੂੰ ਮਾੜਾ ਮੋਟਾ ਸੁਣਨ ਲੱਗ ਗਏ ਜੋ ਵੀ, ਪਰ ਉਹਨਾਂ ਨੇ Punjab 'ਚ ਆਪਦਾ ਨਾਮ ਡੇਗ ਲਿਆ। ਇਹ ਗੱਲ ਉਹਨਾਂ ਨਾਲ ਹੋਈ। ਦਲਜੀਤ ਦਾ ਕੀ, ਦਲਜੀਤ ਨੇ ਕਿਵੇਂ ਨਾਮ ਬਣਾਇਆ? ਉਹ ਇਹਨੇ ਸ਼ੋਅ ਲਾਏ ਜਿਹੜੇ ਇੰਡੀਆ ਦਾ ਜਿਹੜਾ ਐਡਾ ਵੱਡਾ ਟੂਰ ਕੱਢਿਆ ਉਹਦੇ ਕਰਕੇ। ਕੋਚੇਲਾ ਵੀ ਗਿਆ, ਕੋਚੇਲਾ ਵੀ ਇਹਨੇ ਕਿਹਾ ਆਪਣਾ ਇੰਡੀਆ ਦਾ ਹੀ ਨਾਮ ਲਿਆ। ਠੀਕ ਹੈ, ਮੰਨਦੇ ਅੰਦਰੋਂ ਅੰਦਰੋਂ ਮੈਨੂੰ ਨਹੀਂ ਪਤਾ ਅੰਦਰੋਂ ਅੰਦਰੋਂ ਕਾਹਦਾ ਸਪੋਰਟਰ, ਖਾਲਿਸਤਾਨ ਦਾ ਸਪੋਰਟਰ ਕਾਹਦਾ, ਮੈਨੂੰ ਨਹੀਂ ਪਤਾ, ਇਹਦਾ ਦਿਲ ਆ ਹੈ ਨਾ, ਆਪਾਂ ਨੂੰ ਨਹੀਂ ਪਤਾ ਹੋਣਾ। ਪਰ ਇਹਨੇ ਆਪਦੀ ਮੈਨੇਜਮੈਂਟ ਦੇ ਤੌਰ 'ਤੇ, ਕਿਉਂਕਿ ਇਹਦੀ ਜਿਹੜੀ ਮੈਨੇਜਮੈਂਟ ਮੈਨੂੰ ਪਤਾ ਉਹ ਹੈਗੀ ਥੋੜ੍ਹੀ ਜਿਹੀ ਦੂਸਰੇ ਟਾਈਪ ਦੀ, ਮਤਲਬ ਦੇਸ਼ਵਤੀ ਟਾਈਪ ਦੀ, ਇੰਡੀਆ ਵਾਸਤੇ ਜ਼ਿਆਦਾ ਸੋਚਦੀ ਆ। ਜਿਹੜੀ ਉਹਨਾਂ ਦੀ ਮੈਨੇਜਮੈਂਟ ਸੀ, ਜਿਹੜੀ ਉਹਦੀ ਮੈਨੇਜਰ ਸੀ ਕੁੜੀ, ਉਹ ਵੀ ਇੱਕ ਹਿੰਦੂ ਫੈਮਿਲੀ ਤੋਂ ਸੀ, ਉਹ ਵੀ ਗੁਜਰਾਤ ਗੁਜਰੂਤ ਦੀ ਸੀ ਕਿਤੋਂ ਦੀ, ਉਹਨੇ ਪਤਾ ਨਹੀਂ ਦਿੱਲੀ ਦੀ, ਪਤਾ ਨਹੀਂ ਕਿੱਥੋਂ ਦੀ।
ਮੈਨੇਜਮੈਂਟ ਨੇ ਇਹਦੀ ਨੇ ਆਪਣਾ ਕਿਹਾ ਹੋਣਾ ਕਿ ਜਾਂ ਕੁਛ ਵੀ ਹੈ ਕਿ ਬਈ ਐਵੇਂ ਐਵੇਂ ਕਰਕੇ ਸ਼ੋਅ ਲਾ। ਇਹਦੀ ਮੈਨੇਜਮੈਂਟ ਨੇ ਸਾਰਾ ਕੁਛ ਕੀਤਾ, ਇੰਡੀਆ ਦੇ ਝੰਡੇ ਸਟੇਜਾਂ 'ਤੇ ਲਹਿਰਾਏ ਇਹਨੇ, ਇੰਡੀਆ ਦੇ ਬਾਰੇ ਗੱਲ ਬੋਲਿਆ, ਮਤਲਬ ਸ਼ਾਇਰੀਆਂ ਗਾਈਆਂ, ਇੰਡੀਆ ਕਿਸੇ ਦਾ ਬਾਪ ਥੋੜ੍ਹੀ ਆ, ਐਵੇਂ ਆ, ਮਤਲਬ ਇੰਡੀਆ ਬਾਰੇ ਬਹੁਤ ਮਤਲਬ ਇਹਨਾਂ ਨੇ ਗੱਲਾਂ ਕੀਤੀਆਂ ਨਾ ਦਲਜੀਤ ਨੇ। ਅਤੇ ਮੋਦੀ ਨਾਲ ਵੀ ਫੋਟੋਆਂ ਖਿਚਾਈਆਂ, ਸਾਰਾ ਕੁਛ ਕੀਤਾ, ਅਤੇ ਮੰਦਰਾਂ 'ਚ ਵੀ ਗਿਆ, ਮੱਥੇ ਵੀ ਟੇਕੇ। ਚਲੋ ਉਹ ਤਾਂ ਇੱਕ ਰਿਲੀਜਨ ਆ, ਉਹਨੂੰ ਆਪਾਂ ਕਿਉਂ ਜੋੜਨਾ ਆਪਾਂ ਬੋਲੀਵੁੱਡ ਨਾਲ। ਪਰ ਕਹਿਣ ਦਾ ਮਤਲਬ ਬੋਲੀਵੁੱਡ ਨੂੰ ਜ਼ਿਆਦਾਤਰ ਹਿੰਦੂ ਹੀ ਸੁਣਦੇ ਨੇ, ਸੋ ਉਸ ਹਿਸਾਬ ਨਾਲ ਮੈਂ ਕਹਿ ਰਿਹਾ ਕਿ ਇਹਨੇ ਮੰਦਰਾਂ 'ਚ ਮੱਥੇ ਟੇਕੇ, ਪੰਡਤਾਂ ਕੋਲ ਗਿਆ, ਸਾਰਾ ਕੁਛ ਕੀਤਾ ਇਹਨੇ, ਹੈ ਨਾ। ਅਤੇ ਐਂਡ 'ਤੇ ਆ ਕੇ ਹੁਣ ਤੁਹਾਡੇ ਸਾਹਮਣੇ ਐਗਜ਼ਾਮਪਲ ਮਿਲ ਗਈ ਕਿਹਨੂੰ, ਜਿਹੜੇ ਲੋਕਾਂ ਨੂੰ ਛੱਡ ਕੇ ਗਿਆ, Punjab ਵਾਲਿਆਂ ਨੂੰ ਛੱਡ ਕੇ ਗਿਆ, ਬੋਲੀਵੁੱਡ 'ਚ ਗਿਆ, ਅੱਜ ਉਹੀ Punjab ਵਾਲੇ ਲੋਕ ਇਹਦੀ ਸਪੋਰਟ ਕਰਦੇ ਪਏ। ਅਤੇ ਜਿਹੜੇ ਲੋਕਾਂ ਬਾਰੇ ਇਹਨੇ ਸੋਚਿਆ, ਬੋਲੀਵੁੱਡ ਵਾਲਿਆਂ ਬਾਰੇ ਸੋਚਿਆ, ਅਤੇ ਉਹੀ ਅੱਜ ਇਹਨੂੰ ਮਤਲਬ ਗੱਦਾਰ ਦੱਸੀ ਜਾਂਦੇ ਆ। ਮਤਲਬ ਮੇਰਾ ਮਤਲਬ ਕਹਿਣ ਦਾ ਕਿ ਕਿੱਡੀ ਵੱਡੀ ਐਗਜ਼ਾਮਪਲ ਆ ਕਿ ਵੀ ਬੋਲੀਵੁੱਡ ਵਾਲੇ ਪਾਗਲ ਬਣਾਉਂਦੇ ਆ ਲੋਕਾਂ ਦਾ, ਗੁੰਮਰਾਹ ਕਰਦੇ ਨੇ, ਉੱਥੋਂ ਦੇ ਫੈਨਸ ਨੇ ਜਿਹੜੇ ਆ ਕੁਛ ਵੀ ਇਹ ਪੋਲੀਟਿਕਸ ਨੂੰ ਅੰਦਰ ਲੈ ਆਉਂਦੇ ਆ ਹਰ ਵਾਰੀ, ਹਰ ਮਤਲਬ ਅਮੀਰ ਖਾਨ ਨਾਲ ਵੀ ਇਹ ਚੀਜ਼ਾਂ ਹੋਈਆਂ, ਸਲਮਾਨ ਖਾਨ ਨਾਲ ਇਹ ਚੀਜ਼ਾਂ ਹੋਈਆਂ, ਰਿਲੀਜਨ ਕਰਕੇ, ਕਿਉਂਕਿ ਉਹ ਮੁਸਲਮ ਨੇ, ਉਹਨਾਂ ਨੇ ਕੋਈ ਨਿੱਕੀ ਜਿਹੀ ਗਲਤੀ ਕੀਤੀ ਅਤੇ ਉਹਨਾਂ ਨੂੰ ਬਹੁਤ ਟੋਂਟਾਂ ਮਾਰੀਆਂ, ਬਹੁਤ ਕੁਛ ਕੀਤਾ ਆਪਣਾ ਬੋਲੀਵੁੱਡ ਦੇ ਵਿੱਚ। ਜੇ ਕੋਈ ਹਿੰਦੂ ਰਿਲੀਜਨ ਤੋਂ ਬਿਲੋਂਗ ਕਰਦਾ, ਉਹਨੇ ਕੋਈ ਗਲਤੀ ਕਰਤੀ ਅਤੇ ਉਹਨੂੰ ਮਤਲਬ ਇੰਨਾ ਲਾਈਟ ਲੈਂਦੇ ਸੀਗੇ। ਇਹ ਹੁਣ ਸਿੱਖ ਰਿਲੀਜਨ ਤੋਂ ਦਲਜੀਤ, ਇਹਨੂੰ ਮਤਲਬ ਤਾਂ ਕਰਕੇ ਹੁਣ ਇੰਨਾ ਕੁਛ ਕਰੀ ਜਾਂਦੇ ਇਹਦੇ ਨਾਲ, ਇੰਨਾ ਮਤਲਬ ਗੱਦਾਰ ਵਾਲੇ ਸਰਟੀਫਿਕੇਟ ਵੰਡੀ ਜਾਂਦੇ। ਅਮਿਤਾਭ ਬੱਚਨ ਹੋ ਗਿਆ, ਆਹ ਗਦਾਰ ਮੂਵੀ ਵਾਲਾ Sunny deol ਸੀ ਜਿਹੜਾ, ਗਦਰ ਕਿਹੜੀ ਮੂਵੀ ਸਾਲੇ ਦੀ, Sunny deol ਸੀ, ਕੋਈ ਵੀ ਸੀ, ਇਹਨਾਂ ਨੇ ਨਲਕੇ ਪੱਟੇ, ਆਪਣਾ ਪਾਕਿਸਤਾਨ ਨੂੰ ਮੁਰਦਾਬਾਦ ਕਿਹਾ। ਉਹ 2-3 ਸਾਲਾਂ ਬਾਅਦ ਇੰਟਰਵਿਊ ਕੀਤੇ ਇਹਨਾਂ ਦੇ ਅਤੇ ਕਹਿੰਦੇ ਨਹੀਂ ਪਾਕਿਸਤਾਨ ਦੇ ਲੋਕ ਚੰਗੇ ਆ, ਉਹ ਮੈਂ ਉੱਥੇ ਜਾਵਾਂਗਾ, ਮੈਂ ਪਿਆਰ ਕਰਦਾ, ਕੁਛ ਵੀ ਹੈ ਨਾ। ਮਤਲਬ ਕਿ ਇੱਕ ਸਿੰਗਰ ਨੇ ਨਹੀਂ, ਮਤਲਬ ਇੱਕ ਐਕਟਰ ਨੇ ਨਹੀਂ ਕਿਹਾ ਹੋਣਾ ਬੋਲੀਵੁੱਡ ਦੇ ਕਿ ਬਈ ਮੈਂ ਪਾਕਿਸਤਾਨ ਨੂੰ ਪਿਆਰ ਕਰਦਾ। ਅਮਿਤਾਭ ਬੱਚਨ, Sunny deol, ਅਕਸ਼ੇ ਕੁਮਾਰ, ਹੋਰ ਕੰਗਨਾ ਰਣੌਤ ਦਾ ਜਿਹੜਾ ਸਹੇਲਾ ਸੀਗਾ, ਬੋਆਏਫਰੈਂਡ ਸੀ, ਉਹ ਵੀ ਆਪਣਾ ਮੁਸਲਮਾਨ ਹੀ ਸੀ, ਉੱਥੋਂ ਦਾ ਸੀਗਾ, ਮਰੋਕੋ ਮਰੂਕੋ ਦਾ, ਪਤਾ ਨਹੀਂ ਕਿੱਥੋਂ ਦਾ ਹੈਂ। ਫਿਰ ਆਪਣਾ ਕੀ ਨਾਮ ਆ, ਹੋਰ ਕਿਹੜਾ ਏ, ਹੋਰ ਆਪਣੇ ਦੋ ਤਿੰਨ ਸਿੰਗਰ ਜਾਂ ਆਤਿਫ ਅਸਲਾਮ ਜਾਂ ਹੋਰ ਵੀ ਏ, ਉਹ ਵੀ ਪਾਕਿਸਤਾਨ ਦੀ ਇੰਨੀ ਸਪੋਰਟ ਕਰਦੇ ਆ ਜਾਂ ਉਹਨਾਂ ਨੂੰ ਮਤਲਬ ਪਿਆਰ ਕਰਦੇ ਹੈਂ। ਜੈ ਸ਼ਾਹ ਜਿਹੜਾ ਆਪਣਾ ਕ੍ਰਿਕਟ ਦਾ ਉਹ ਆ ਬੋਰਡ CEO ਜਿਹੜਾ ਹੈ ਨਾ ICC ਦਾ, ਉਹ ਪਾਕਿਸਤਾਨ ਦੇ ਜਿਹੜੇ ICC ਵਾਲੇ ਜਿਹੜੇ ਪਤਾ ਨਹੀਂ ਕਿਹੜੇ ਆਏ ਕ੍ਰਿਕਟ ਬੋਰਡ ਵਾਲੇ, ਉਹਨਾਂ ਨਾਲ ਹੱਥ ਮਿਲਾਉਂਦਾ ਸੀ ਸਟੇਡੀਅਮਾਂ 'ਚ ਵਿੱਚ। ਆਹੀ 6-7 ਮਹੀਨਿਆਂ ਦੀ ਗੱਲ ਆ। ਮਤਲਬ ਉਦੋਂ ਨਹੀਂ ਲੋਕੀ ਬੋਲਦੇ। ਦਲਜੀਤ ਦਾ ਇੰਨਾ ਨਾਮ ਰੋਸ਼ਨ ਆ ਦੁਨੀਆ ਦੇ ਵਿੱਚ ਜਾਂ ਕੁਛ ਵੀ, ਇੰਨੇ ਕੋਚੇਲਾ ਸ਼ੋਅ ਲਾਏ ਆ, ਨਿਊਯਾਰਕ ਸ਼ੋਅ ਲਾਏ ਗੋਰਿਆਂ ਦੇ ਵਿੱਚ, ਬਾਕੀ ਮੇਨ ਗੱਲ ਬਾਲੀਵੁੱਡ ਵਾਲੀ ਬੁੰਡ ਕਿੱਥੋਂ ਫਟੀ, ਉਹਨਾਂ ਦੀ ਫਟੀ ਏ ਕਿ ਇਹਨਾਂ ਨੂੰ ਇਹ ਹੋਇਆ ਕਿ ਬਈ ਜਦੋਂ ਇਹ ਗਿਆ ਫੈਸ਼ਨ ਸ਼ੋਅ 'ਤੇ ਦਲਜੀਤ, ਜਿਹੜਾ ਇੰਟਰਨੈਸ਼ਨਲ ਸੀ, ਜਿੱਥੇ ਬੜੇ ਵੱਡੇ ਵੱਡੇ ਆਏ ਸਟਾਰ ਹੈ ਨਾ, ਇਹਨਾਂ ਨੂੰ ਇਹ ਹੋਇਆ ਬਈ ਇਹ Punjab ਦਾ ਝੰਡਾ ਕਿਉਂ ਲੈ ਕੇ ਗਿਆ ਉੱਥੇ, ਇਹਨੇ ਪੱਗ ਕਿਉਂ ਬੰਨੀ ਹੈ, ਇਹ ਸਾਡੇ ਇੰਡੀਆ ਦਾ ਝੰਡਾ ਕਿਉਂ ਨਹੀਂ ਲੈ ਕੇ ਗਿਆ, ਇਹ ਰਾਮ ਜੀ ਦਾ ਝੰਡਾ ਕਿਉਂ ਨਹੀਂ ਲੈ ਕੇ ਗਿਆ, BJP ਦਾ ਝੰਡਾ ਕਿਉਂ ਨਹੀਂ ਲੈ ਕੇ ਗਿਆ। ਇਹ ਗੱਲਾਂ ਹੋ ਜਾਂਦੀਆਂ ਯਾਰ ਐਂਡ 'ਤੇ ਆ ਕੇ। ਅੱਜ ਦੇ ਟਾਈਮ 'ਚ ਬਾਲੀਵੁੱਡ ਦੇ ਵਿੱਚ ਪੋਲੀਟਿਕਸ ਚੱਲਦੀ, 70% ਪੋਲੀਟਿਕਸ ਚੱਲਦੀ, ਜਿਹੜੇ 30% ਮੈਂ ਹਜੇ ਵੀ ਕਹਾਂਗਾ ਜੈਨੂਅਨ ਫੈਨ ਹੈ, ਜਿਹੜੇ ਪੋਲੀਟਿਕਸ ਨੂੰ ਕੋਈ ਮਤਲਬ ਰੱਖਦੇ ਨਹੀਂ ਆਪਦੇ ਅੰਦਰ ਜਾਂ ਕੁਛ ਵੀ ਹੈ ਨਾ। ਹਜੇ ਮੈਂ ਕਹਾਂਗਾ 30% ਲੋਕੀ ਹਜੇ ਵੀ ਸਪੋਰਟ ਕਰ ਰਹੇ ਹਿੰਦੂ ਜਿਹੜੇ ਆ ਬਾਲੀਵੁੱਡ ਨੂੰ ਜਿਹੜੇ ਸੁਣਦੇ ਨੇ ਜਾਂ ਕੋਈ ਵੀ ਆਪਣਾ, ਉਹ ਹਜੇ ਵੀ ਦਲਜੀਤ ਦੀ ਸਪੋਰਟ ਕਰ ਰਹੇ। ਮੈਂ ਕਮੈਂਟ ਚੈੱਕ ਕੀਤੇ ਬੜੇ, ਪਰ 70% ਉਹ ਲੋਕੀ ਦੇ ਮਤਲਬ ਖਿਲਾਫ ਹੋਏ ਨੇ ਜਿਹੜੇ ਮੋਦੀ ਦੇ ਭਗਤ ਨੇ ਜਾਂ BJP ਦੇ ਭਗਤ ਨੇ, ਉਹ ਖਿਲਾਫ ਨੇ ਇਹਦੇ। ਤਾਂ ਤੁਹਾਨੂੰ ਪਤਾ ਹੀ ਅੱਜ ਦੇ ਟਾਈਮ BJP ਦੇ ਜਿਹੜੇ ਭਗਤ ਨੇ ਉਹ ਤਾਂ ਕਿੰਨੇ ਵਿਹਲੇ। ਦੁਨੀਆ 'ਚ ਸਭ ਤੋਂ ਜ਼ਿਆਦਾ ਅਨਇੰਪਲੋਇਡ, ਮੈਂ ਜੇ ਡਾਟਾ ਕੱਢ ਕੇ ਆਖੀਏ ਤਾਂ ਬਈ ਸਭ ਤੋਂ ਜ਼ਿਆਦਾ ਅਨਇੰਪਲੋਇਡ ਫੈਨ BJP ਦੇ ਹੋਣਗੇ, ਸਿੱਧੀ ਗੱਲ ਦੱਸੀ ਜਾਂਦਾ ਮੈਂ। ਉਹਨਾਂ ਨੂੰ ਕੋਈ ਕੰਮ ਨਹੀਂ ਹੈ, 17-18 ਸਾਲ ਦੀ ਉਮਰ ਦੇ ਵਿੱਚ ਇਹੋ ਜਿਹੇ ਚੱਕਰਾਂ 'ਚ ਪੈ ਜਾਂਦੇ, ਨਾ ਉਹਨਾਂ ਦੇ ਕੋਲ ਵੋਟਰ ਆਈਡੀਆਂ ਹੈਗੀਆਂ ਜਿਹੜੇ ਕਮੈਂਟ ਕਰੀ ਜਾਂਦੇ ਦਲਜੀਤ ਨੂੰ ਮਾੜਾ ਕਹੀ ਜਾਂਦੇ ਆ। ਉਹਨਾਂ ਨੂੰ ਬਸ ਇਹ ਆ ਬਈ ਇਹ ਸਿੱਖ ਆ, ਇਹਨੇ ਇਹ ਚੀਜ਼ ਕਿਉਂ ਕੀਤੀ। ਬਈ ਮੇਨ ਗੱਲ ਇਹ, ਉਹ ਜਿਹੜਾ ਸ਼ੂਟ ਹੋਇਆ ਸਾਰਾ ਮੂਵੀ ਦਾ, ਉਹ ਹੋਇਆ ਜੰਗ ਤੋਂ ਪਹਿਲਾਂ। ਅਤੇ ਜੰਗ ਵੀ ਕਾਹਦੀ ਸੀ ਯਾਰ, ਜੰਗ ਕਾਹਦੀ ਹੈ? ਮੋਦੀ ਨੇ ਸਾਰਾ ਪ੍ਰੋਪਾਗੰਡਾ ਖੇਡਿਆ ਵੋਟਾਂ ਦੇ ਲਈ, ਸਾਰਾ ਕੁਝ ਜਿਹੜਾ ਕੀਤਾ ਇਹਨੇ ਆਪ ਹੀ ਮਿਸਾਈਲਾਂ ਸੁੱਟੀ ਗਿਆ, ਉਹ ਵੀ Punjab ਦੇ ਉੱਤੇ, ਕਿ ਇਹ ਜਿਹੜਾ Punjab ਵਾਲੇ ਜਿਹੜਾ ਭਾਈਚਾਰਾ ਬਣਾਉਂਦੇ ਪਾਕਿਸਤਾਨ ਵਾਲਿਆਂ ਨਾਲ ਕੁਛ ਵੀ ਇਹ ਉਹ ਤੋੜੀਏ, ਜਾਂ ਇਹਨਾਂ ਦਾ ਜਿਹੜਾ ਕਰਤਾਰਪੁਰ ਵਾਲਾ ਲਾਂਘਾ ਏ ਜਾਂ ਨਨਕਾਣਾ ਸਾਹਿਬ ਵਾਲਾ ਲਾਂਘਾ ਹੋਰ ਵੀ ਖੁੱਲ੍ਹਣੇ ਸੀ ਜਿਹੜੇ, ਉਹ ਨਾ ਖੁੱਲ੍ਹਣ ਦੇਵਾਂ ਮੈਂ। ਇਹ ਤਾਂ ਹੀ ਤਾਂ ਇਹਨੇ ਚੀਜ਼ਾਂ ਕੀਤੀਆਂ ਸੀ ਜੰਮੂ ਕਸ਼ਮੀਰ Punjab ਦੇ ਵਿੱਚ ਹੈਂ। ਪਾਕਿਸਤਾਨ ਦੇ ਨਾਲ ਕਿੰਨੇ ਬਾਰਡਰ ਲੱਗਦੇ ਹੋਰ ਸਟੇਟਾਂ ਦੇ? ਗੁਜਰਾਤ ਦੇ ਲੱਗਦੇ, ਰਾਜਸਥਾਨ ਦੇ ਲੱਗਦੇ, ਉੱਥੇ ਤਾਂ ਕੋਈ ਮਿਸਾਈਲ ਨਹੀਂ ਸੁੱਟੀ, ਉਹਦਾ Punjab ਹੀ ਦਿਖਿਆ ਇਹਨਾਂ ਨੂੰ ਦੱਸ। ਪ੍ਰੋਪਾਗੰਡਾ ਹੀ। ਚੱਲ ਇਹ ਚੀਜ਼ 'ਤੇ ਆਪਾਂ ਨੂੰ ਕਾਹਨੂੰ ਟੋਪਿਕ ਲਿਆਉਣਾ, ਮੈਂ ਇਹ ਵੀ ਚੀਜ਼ 'ਤੇ ਚਲੋ ਕਿਸੇ ਨਾ ਕਿਸੇ ਦਿਨ ਗੱਲ ਕਰਾਂਗਾ। ਇਹ ਸਾਰਾ ਜਿਹੜਾ ਮੋਦੀ ਖੇਡ ਰਿਹਾ, ਗੇਮਾਂ ਖੇਡ ਰਿਹਾ ਨਾ, ਇਹ ਪਾਗਲ ਬਣਾ ਰਿਹਾ ਲੋਕਾਂ ਨੂੰ ਜਿਹੜਾ, ਇਹ ਆਉਣ ਵਾਲੇ ਟਾਈਮ 'ਚ ਸਾਰੀਆਂ ਪੋਲਾਂ ਵੀ ਖੁੱਲ੍ਹ ਜਾਣਗੀਆਂ। ਇਹ ਚਲੋ ਬਾਅਦ 'ਚ ਗੱਲਾਂ ਕਰਾਂਗੇ। ਬਾਕੀ ਦਲਜੀਤ ਦੀ ਗੱਲ ਕਰਦੇ ਬਾਈ, Punjabi ਬੰਦਾ ਉਹ ਵੀ ਠੀਕ ਹੈ, ਪੱਗ ਬੰਨ੍ਹਦਾ, ਸਰਦਾਰ ਆ, ਪੰਜਾਬੀਅਤ ਦੀ ਗੱਲ ਕਰਦਾ ਸਾਰਾ ਕੁਛ। ਸੋ ਆਪਾਂ ਨੂੰ ਠੀਕ ਆ ਯਾਰ, ਸਪੋਰਟ ਕਰਨੀ ਚਾਹੀਦੀ ਆ। ਆਪਾਂ ਮੰਨਦੇ Babbu Maan ਦੇ ਫੈਨ ਆ, ਪਰ ਆਪਣਾ ਬਾਈ ਦਾ ਰੌਲਾ ਨਹੀਂ ਹੈ ਇਹਦੇ ਨਾਲ, ਨਾ ਉਹਦਾ ਰੌਲਾ। ਫੈਨ ਚੀਜ਼ਾਂ ਛੋੜ ਦਿੰਦੇ ਆ। ਇਟਲੀ ਵਾਲਾ ਜ਼ਰੂਰ ਆਪਣਾ ਕਹਿੰਦਾ ਸੀਗਾ ਵੀ ਇਹ ਮਤਲਬ ਟਰਾਈ ਜ਼ਰੂਰ ਕਰਦਾ ਸੀ ਤੋੜਨ ਦੀ, ਸਭ ਕੁਛ ਕਰਨ ਦੀ, ਆਪਣੇ ਅੰਦਰ ਹੇਟ ਬੜੀ ਲਿਆਉਂਦਾ ਸੀਗਾ, ਕੁਛ ਵੀ ਹੈ ਉਹਨੂੰ ਇਗਨੋਰ ਕਰੋ। ਮੈਂ ਤਾਂ ਇਹੀ ਆਖਾਂਗਾ ਵੀ Punjabi ਦੀ ਜੇ ਸਪੋਰਟ ਕਰਨੀ ਹੋਵੇ, ਜੇ ਕੋਈ ਬੰਦਾ Punjabi 'ਚ ਕੋਈ ਗਾਉਂਦਾ ਤਾਂ ਉਹਦੀ ਸਪੋਰਟ ਕਰਨੀ ਚਾਹੀਦੀ। ਇਹ ਚੀਜ਼ ਤਾਂ ਬਾਈ ਵੀ ਬੋਲਦਾ ਹੁੰਦਾ, ਸੋ ਸਪੋਰਟ ਕਰ।